ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਤੇ ਇੰਦਗੜ੍ਹ ਮੇਲੇ 'ਚ ਰਾਮਗੜ੍ਹ ਸਰਦਾਰਾਂ ਦੀਆਂ ਬੱਕਰੀਆਂ ਪਹੁੰਚੀਆਂ ਹੋਈਆਂ ਨੇ, ਜੋ ਕਿ ਕੁੱਪ ਮੰਡੀ ਦੇ ਨਜ਼ਦੀਕ ਹੈ ਇੰਦਗੜ੍ਹ ਦੇ ਮੇਲੇ 'ਚ। ਤੇ ਬਹੁਤ ਹੀ ਟੌਪ ਕਲਾਸ ਬੱਕਰੀਆਂ ਨੇ, ਹਰ ਕਲਰ 'ਚ ਨੇ, ਮਲਟੀ ਕਲਰ ਬੱਕਰੀਆਂ ਦਿਖਾਵਾਂਗੇ ਅੱਜ। ਸਾਰੇ ਕਲਰਾਂ 'ਚ, ਬਲੈਕ, ਜੈਡ ਬਲੈਕ, ਜੋ ਮਰਜ਼ੀ ਕਲਰ ਦੇਖ ਸਕਦੇ ਹੋ ਬੱਕਰੀਆਂ ਦਾ। ਤੇ ਮੇਲਾ ਬਹੁਤ ਹੀ ਭਰਪੂਰ ਹੈ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ। ਤੇ ਬਾਕੀ ਗੱਲਬਾਤ ਰਾਜੂ ਦੜਬੇ ਵਾਲਾ ਕਰੂਗਾ ਬਾਈਆਂ ਨਾਲ, ਬੱਕਰੀਆਂ ਦੀ ਜਾਣਕਾਰੀ ਦਵਾਂਗੇ ਤੁਹਾਨੂੰ ਸਾਰੀ, ਕਿਸ ਕੁਆਲਿਟੀ ਦੀਆਂ ਬੱਕਰੀਆਂ ਨੇ ਤੇ ਕੀ ਕੀ ਗੱਲਬਾਤ ਹੈ, ਕਿੰਨੇ ਬੱਚੇ ਦਿੰਦੀਆਂ ਨੇ, ਕਿੰਨਾ ਦੁੱਧ ਆ, ਸਾਰਾ ਕੁਝ ਦੱਸਾਂਗੇ।
ਸਤਿ ਜੀ।
ਸਤਿ ਸ੍ਰੀ ਅਕਾਲ ਜੀ।
ਆਲੇਕਮ ਸਲਾਮ ਜੀ, ਤੇ ਬਾਬੇ ਨੂੰ ਵੀ ਸਲਾਮ ਜੀ ਦੀ ਦੁਆ 'ਚ ਖੜੇ ਆਪਾਂ। ਅੱਛਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਰਾਮਗੜ੍ਹ ਸਰਦਾਰਾਂ ਤੋਂ ਜੀ।
ਰਾਮਗੜ੍ਹ ਸਰਦਾਰਾਂ ਤੋਂ।
ਹਾਂਜੀ ਹਾਂ।
ਅੱਛਾ ਜੀ, ਗੁੱਜਰਾਂ ਦੇ ਮੁੰਡੇ ਹੋ ਜੀ?
ਹਾਂਜੀ ਹਾਂ।
ਹਾਂ, ਮੁਸਲਮਾਨ ਗੁੱਜਰ।
ਹਾਂਜੀ ਹਾਂ।
ਵਾਹ ਜੀ ਵਾਹ। ਮੇਲਾ ਦੇਖਣ ਆਏ ਹੋ ਜੀ?
ਹਾਂਜੀ ਹਾਂ, ਮੇਲਾ ਦੇਖਣਾ।
ਸ਼ੌਂਕ ਦਾ?
ਹਾਂ, ਸ਼ੌਂਕ ਦਾ ਜੀ।
ਆਏ ਸਾਲ ਆਉਂਦੇ ਹੋ?
ਆਈ ਜਾਣਾ।
ਇਹੀ ਬੱਕਰੀਆਂ ਲੈ ਕੇ ਕਿ ਬਦਲ ਕੇ ਲੈ ਕੇ ਆਏ ਹੋ ਜੀ ਇਹ?
ਬਦਲ ਬਦਲ ਕੇ ਵੀ ਲੈ ਕੇ ਆਉਂਦੇ ਆ।
ਅੱਛਾ ਜੀ, ਤੇ ਮੇਰਾ ਖਿਆਲ ਐ ਲੱਗਦਾ ਵੀ ਬਾਬਾ ਕਾਲੀ ਪੱਗ ਵਾਲਾ ਮੇਰਾ ਦੇਖਿਆ ਹੋਇਆ ਹੈ।
ਹਾਂਜੀ ਹਾਂ, ਦੇਖਿਆ ਤੇ ਆਪਾਂ ਕਲਰਕੋਟ ਮੇਲੇ ਤੇ ਮਿਲੇ ਸੀਗੇ।
ਹਾਂ, ਕੱਲਰਕੋਟ ਮੇਲੇ ਤੇ ਵੀ ਮਿਲਿਆ ਸੀ ਮੈਨੂੰ ਤੇ
ਮਲੇਰਕੋਟਲੇ।
ਕੀ ਹਾਲ ਹੈ ਜੀ?
ਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਤੇ ਮੈਨੂੰ ਤੂੰ ਆਸਮੇ ਦੇ ਘਰੇ ਵੀ ਮਿਲਿਆ ਸੀ, ਬੱਗੇ ਸੰਘਾਣੀਏ ਦੇ ਘਰੇ।
ਹਾਂ, ਅਸੀਂ ਕੇ ਗਏ ਹਾਂ। ਹਾਂਜੀ ਹਾਂ, ਆਪਣੇ ਰਿਸ਼ਤੇਦਾਰ ਨੇ।
ਅੱਛਾ ਜੀ, ਤੇਰਾ ਰਿਸ਼ਤੇਦਾਰ ਹੈ ਆਸਮਾ?
ਹਾਂਜੀ ਹਾਂ। ਹਾਂ, ਆਪਣਾ ਕੁੜਮਾ ਜੀ ਉਹ।
ਅੱਛਾ, ਸਕਾ ਕੋਲ ਮੈਂ ਤੇਰਾ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ ਪਹੁੰਚਿਆਂ ਦਾ। ਤੇ ਬੱਕਰੀਆਂ ਵਧੀਆ ਵਧੀਆ ਦਿਖਾਓ ਜੀ ਜਿਹੜੀਆਂ ਲੈ ਕੇ ਆਏ ਹੋ।
ਦਿਖਾ ਭਾਈ।
ਇਹ ਚੀਨੀ ਸ਼ੇਰੀ ਬੱਕਰੀ ਹੈ ਜੀ, ਕਿੰਨੇ ਸੂਏ ਜੀ ਇਹ?
ਬਲੂਨ ਆਈ।
ਭਲੂਣ ਹੈ, ਪੂਰੇ ਦੰਦੀ ਹੋ ਗਈ ਜੀ, ਭਲੂਣ ਪੱਠ ਹੈ ਤੇ ਨਸਲ ਦੀ ਬੱਕਰੀ ਹੈ ਜੀ ਵਧੀਆ। ਤੇ ਕੱਦ ਕੰਨੀ ਨਾ ਦੇਖੋ, ਕੱਦ ਤਾਂ ਚਲੋ ਛੋਟਾ ਵੀ ਹੁੰਦਾ, ਨਸਲ ਨਸਲੇ ਹੁੰਦੀ ਹੈ।
ਇਹ ਭੈਣਾਂ ਭੈਣਾਂ ਨੇ
ਕੈ ਬੱਚੇ ਨੇ ਜੀ ਇਹ ਥੱਲੇ?
ਆ, ਭੈਣਾਂ ਭੈਣਾਂ ਹੀ ਨੇ ਦੋਨੇ, ਦੋਨੇ ਸਕੀਆਂ ਭੈਣਾਂ।
ਅੱਛਾ, ਭੈਣ ਹੈ ਜੀ ਇਹਦੀ, ਇੱਕੋ ਹੀ ਸਾਈਜ਼ ਦੀਆਂ ਨੇ, ਉੱਡ ਉੱਡੀਆਂ ਹੀ ਨੇ ਜੀ।
ਹਾਂ ਜੀ।
ਕੰਨ ਕੁੰਨ ਬਹੁਤ ਵਧੀਆ ਕੁਆਲਿਟੀ ਦੇ ਨੇ ਜੀ। ਕੈ ਕੈ ਬੱਚੇ ਨੇ ਜੀ ਇਹਨਾਂ ਥੱਲੇ?
ਬੱਚੇ ਇਹਨਾਂ ਦਾ ਹੀ ਇੱਕ ਇੱਕ ਦੀ
ਇੱਕ ਇੱਕ ਹੈ, ਵੇਚਤਾ।
ਨਹੀਂ ਜੀ, ਘਰੀ ਨੇ ਪੱਠਾ ਪੱਠਾ ਨੇ ਗਈਆਂ ਤਾਂ ਘਰੇ।
ਕਿੰਨਾ ਦੁੱਧ ਕੱਢਦੀਆਂ ਨੇ ਹੁਣ ਇਹ ਜੀ?
ਅੱਡਾ ਹੁਣ ਇਹ ਗੱਭਣਾ ਹੋ ਗਈਆਂ ਜੀ ਦੁਬਾਰਾ।
ਅੱਛਾ, ਗੱਭਣਾ ਹੋ ਗਈਆਂ। ਦੁੱਧ ਅੱਜ ਕੱਲ੍ਹ ਮਤਲਬ ਸਾਉਣ ਜਿਹੇ ਦੇ ਮਹੀਨੇ ਬੱਕਰੀਆਂ ਹਰੇਕ ਹੀ ਘਟ ਜਾਂਦੀਆਂ ਨੇ, ਕੋਈ ਉਹ ਖਰਾਕ ਨਾ ਮਾੜਾ ਮੋਟਾ ਦਿੰਦੀ ਹੈ ਨਹੀਂ, ਅੱਜ ਕੱਲ੍ਹ ਸਮਾਂ ਹੀ ਹੈ ਜਿਹਾ।
ਹਾਂ ਜੀ। ਹਾਂ ਜੀ।
ਤੇ ਆਪਾਂ ਕਿੰਨੀ ਉਹ ਸੇਵਾ ਕਰੀਏ, ਕਿਉਂ ਮੱਛਰ ਹੈ, ਮੱਖੀ ਹੈ, ਸੌ ਤਰ੍ਹਾਂ ਦੀਆਂ ਹਾਰੀਆਂ ਬਿਮਾਰੀਆਂ ਰਹਿੰਦੀਆਂ ਨੇ ਪਸ਼ੂ ਨੂੰ।
ਹਾਂ, ਮੌਸਮ ਮੀਂਹ ਦਾ ਜੀ।
ਤੰਦਰੁਸਤ ਰਹਿਣ ਮਹਾਰਾਜ। ਹੋਰ ਚੰਗੀ ਜੀ ਦਿਖਾਓ ਜੀ ਕੋਈ ਬੱਕਰੀ।
ਆ ਪੂਰੀ ਬੱਕਰੀ ਫੜ ਕੇ ਲੈ ਗਈ ਇਹਦੇ ਨਾਲ ਉਹ ਪੂਰੀ।
ਹਾਂ ਖਚਾ, ਉਹ ਆਈਫੋਨ ਨਹੀਂ ਹੈਗਾ ਜਿਹੜਾ ਲਗੜੋਇਆ ਵਾਲਾ, ਹਾਂ ਹਾਂ, ਉਹ 'ਚ ਖਿਚਾ ਲੈ।
ਚੱਲੀਏ, ਮੈਨੂੰ ਆ ਜਾ। ਲਿਆਓ ਜੀ, ਲਿਆਓ, ਨਾਲ ਲਿਆਓ, ਇਹਦੇ ਜੋੜ ਲਓ।
ਪੂਰੇ ਦੰਦੀ ਆ ਉਹ ਤਾਂ।
ਪੂਰੀਆਂ ਇੱਕੋ ਜਿਹੀਆਂ ਨਹੀਂ।
ਇਹ ਵੀ ਪੂਰੀਆਂ ਦੋਏ ਭੈਣਾਂ ਨੇ ਜੀ।
ਨਹੀਂ, ਇਹ ਲਈ ਹੈ ਬੱਕਰੀ, ਆ ਬੱਗੇ ਤੋਂ ਲੈਤੀ ਹੈ ਜੀ।
ਅੱਛਾ, ਸੰਘੈਣ ਵਾਲੇ ਬੱਗੇ ਤੋਂ।
ਹਾਂ, ਉਧਰ ਆਪਾਂ ਮੈਂ ਜਦੋਂ ਮਿਲੇ ਸੀਗੇ।
ਆ ਬੱਕਰੀ ਘਰ ਦੀ ਹੈ।
ਅੱਛਾ ਅੱਛਾ ਅੱਛਾ, ਉਹਦੇ ਘਰੇ ਮਿਲੇ ਤੇ ਪੂਰੇ ਦੰਦੀ ਹੋ ਗਈ।
ਹਾਂਜੀ ਹਾਂ।
ਕੈ ਸੂਏ ਜੀ?
ਇਹ ਇਹ ਦੂਜੀ ਹੈ ਜੀ।
ਦੂਜੇ ਹੈ। ਕੈ ਬੱਚੇ ਦਿੰਦੀ ਹੈ ਜੀ ਇਹ?
ਇਹ ਲਈ ਆਈ ਉਹ ਤਾਂ।
ਹਜੇ ਨਹੀਂ ਸੂਈ ਥੱਲੇ, ਚਲੋ ਅੱਗੇ ਦੇਖਾਂਗੇ।
ਹਾਂ ਜੀ।
ਇਹ ਜੀ ਇਹ ਘਰ ਦੀ ਪੱਠ ਹੈ।
ਆ ਆ ਘਰ ਦੀ ਹੈ ਬੱਕਰੀ।
ਜੋੜੀਆਂ ਮਲਿਆ ਮਲਿਆ ਰੱਖਦਾ, ਜੋੜੀਆਂ ਮਲਿਆਤੀਆਂ ਤੇਰਾ।
ਹਾਂਜੀ ਹਾਂ। ਹਾਂਜੀ ਹਾਂ।
ਵੈਸੇ ਤਾਂ ਉੱਪਰ ਪਾਲੀ ਕਹਿੰਦੇ ਨੇ ਵੀ ਜੋੜੀਆਂ ਮਲਿਆਉਂਦੇ ਆ, ਜੋੜੀਆਂ ਮਲਿਆਉਂਦੇ ਆ, ਜੋੜੀਆਂ ਮਲਿਆਉਂਦੇ ਮਲਿਆਉਂਦੇ ਅਸੀਂ ਬੁੜੇ ਹੋ ਗਏ ਜੀ।
ਹਾਂਜੀ ਹਾਂ।
ਜੋੜੀ ਨਾਲ ਘੋੜੀ ਕਦੇ ਮਿਲਦੀ ਨਹੀਂ, ਕਦੇ ਮਿਲਦੀ ਹੈ।
ਠੀਕ ਹੈ।
ਜੇ ਮਿਲਦੀ ਹੈ ਤਾਂ ਕਾਣੀ ਦੇ ਕਣ ਪੈ ਜਾਂਦਾ।
ਹਾਂ, ਸਹੀ ਹੈ ਗੱਲ।
ਸਹੀ ਗੱਲ ਆ,
ਜੋੜੀਆਂ ਤਾਂ ਕੁਦਰਤ ਵਾਲਾ ਹੀ ਮਿਲਿਆਉਂਦਾ, ਕੁਦਰਤ ਵਾਲਾ ਹੀ ਜੋੜੀਆਂ ਨਖੜਿਆਉਂਦਾ।
ਬਿਲਕੁਲ ਜੀ।
ਹੂੰ
ਜੋੜੀਆਂ ਤਾਂ ਮਾਲਕ ਇਹਨਾਂ ਦੀਆਂ ਕਈਆਂ ਹੀ ਨੇ, ਰੰਗ ਨੇ ਬਰੰਗੀਆਂ ਨੇ, ਇਹਨਾਂ ਨੂੰ ਚਾਰੋਂ ਦਿਲ ਲਾ ਕੇ ਇਹਨਾਂ ਦੀਆਂ ਜੋੜੀਆਂ ਹੀ ਨੇ।
ਹਾਂ,
ਜੋੜੀਆਂ ਬਣਾਉਣ ਦੇ ਚਾਹਵਾਨ ਨਾ ਰਿਹਾ ਕਰੋ, ਜੋੜੀ ਆਪਾਂ ਤੋਂ ਬਣਦੀ ਨਹੀਂ। ਪਾਲੀ ਜੋੜੀਆਂ ਬਣਾਉਂਦਾ ਬਣਾਉਂਦਾ ਬੁੜਾ ਹੋ ਜਾਂਦਾ, ਕੁਦਰਤ ਵਾਲਾ ਬਣਾਉਂਦਾ ਜੋੜੀਆਂ।
ਇਹਨੂੰ ਤਾਂ ਇਹਨੂੰ ਤਾਂ ਹੱਥ ਕੇ ਚੜ ਜਾਂਦਾ, ਸਹਾਈ ਜਾਊਗੀ ਤੈਨੂੰ।
ਹਾਂ, ਆਪੇ ਹਸਾਈ ਜਾਊਗੀ, ਆਪੇ ਜੋੜੀ ਬਣੀ ਜਾਊਗੀ। ਜੇ ਘਰ ਦੀਆਂ ਪੱਠਾਂ ਦੋ ਜੰਮ ਪਈਆਂ ਨਾ, ਇੱਕ ਨਕਸ਼ੇ ਦੀਆਂ ਆਪੇ ਬਣ ਗਈਆਂ ਜੋੜੀਆਂ। ਲੈ ਕੇ ਜੋੜੀਆਂ ਨਾ ਮਿਲਿਆ ਕਰੋ, ਲਈ ਹੋਈ ਜੋੜੀ ਆਪਾਂ ਨੂੰ ਕੰਮ ਨਹੀਂ ਕਰਦੀ। ਕਿਸੇ ਨੂੰ ਕੁਛ ਹੋ ਗਿਆ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਜੋੜੀ ਬਣਾਉਂਦੇ ਬਣਾਉਂਦੇ ਆਪਾਂ ਬੁੜੇ ਹੋ ਜਾਂਦੇ ਆ, ਐਨੇ ਮਰ ਜਾਂਦੇ ਆ, ਕਲਮ ਸਰਾਣੇ ਧਰ ਜਾਂਦੇ ਆ, ਫਿਰੀ ਜਾ ਉੜਿਆ। ਸਤਿ ਸ੍ਰੀ ਅਕਾਲ ਬਾਈ ਜੀ, ਤਵੀਤੀਆਂ ਵਾਲਿਆ, ਮੈਨੂੰ ਬੜੀ ਖੁਸ਼ੀ ਹੈ ਤੇਰੀ ਤਵੀਤੀ ਦੇਖ ਕੇ। ਕਿਉਂ ਮੈਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾਉਣੀ ਪੈਂਦੀ ਹੈ।
ਸਾਡੀ ਬਣ ਵੀ
ਮੇਰੇ ਭਾਈ ਨੇ ਜਿਹੜੇ ਮੇਲੇ 'ਚ ਖੜੇ ਨੇ, ਮੇਰੀ ਇੱਜ਼ਤ ਕਰਦੇ ਨੇ, ਮੈਨੂੰ ਦੇਖਦੇ ਨੇ, ਬੰਦਾ ਹੀ ਆ ਮੈਂ ਵੀ, ਮੇਰਾ ਬੜਾ ਚਾਅ ਕਰਦੇ ਨੇ। ਮੈਂ ਕਹਿੰਦਾ ਇਹਨਾਂ ਦਾ ਮਹਾਰਾਜ ਸਾਰੇ ਜਿੰਨੇ ਮੇਲੇ 'ਚ ਆਏ ਹੋਏ ਨੇ, ਇਹਨਾਂ ਦੇ ਮਾਲਾਂ ਨੂੰ ਰੰਗ ਭਾਗ ਲਾਵੇ ਬਾਬਾ, ਇਹਨਾਂ ਦੀਆਂ
ਉਹ ਮੰਗਾ ਤੇਰਾ ਬਹੁਤ ਚਾਅ ਕਰਦਾ ਹਨਾ।
ਮੇਰਾ ਬੜਾ
ਮਨਜ਼ੂਰ ਕਰੇ ਚੌਂਕੀਆਂ, ਇਹਨਾਂ ਦੀਆਂ ਬੱਕਰੀਆਂ ਦੇ ਵਿੱਚ ਮੇਮਣੀ ਮੇਮਣੇ ਹੋਣ ਕਰਾਂ, ਦਿਨ ਦੁੱਗਣੀ ਰਾਤ ਚੌਗਣੀ, ਮੁੱਕੀਆਂ ਨਾ ਮੁੱਕਣ।
ਤੁਹਾਡਾ ਵੀ ਬਹੁਤ ਧੰਨਵਾਦ ਹੈ। ਤੁਹਾਡਾ ਬਹੁਤ ਧੰਨਵਾਦ ਹੈ ਜੀ।
ਹਾਂਜੀ, ਬਹੁਤ ਵਧੀਆ ਮੇਮਣੀ ਹੈ ਜੀ।
ਬਹੁਤ ਧੰਨਵਾਦ ਹੈ ਜੀ।
ਥੋੜੀ ਜਿਹੀ ਦੇਸੀ ਤਾਂ ਪੈਂਦੀ ਹੈ, ਪਰ ਸੋਹਣੀ ਹੈ, ਚੋਣ ਨੂੰ ਚੰਗੀ ਹੋਣੀ।
ਹਾਂਜੀ ਹਾਂ।
ਕਿਆ ਆਪਾਂ ਕੱਦ ਨਹੀਂ ਦੇਖਣਾ, ਥੱਲਾ ਚੰਗਾ ਹੋਣਾ ਪੱਠ ਦਾ, ਬਹੁਤ ਵਧੀਆ।
ਅੱਲਾ ਦੇਖ ਲਓ ਜੀ ਖੋਲ ਕੇ, ਬਾਹਲੀ ਚੰਗੀ।
ਨਾ ਜੀ ਚੱਲ ਕਾਹਨੂੰ ਪਰਦਾ ਨੰਗਾ ਕਰਨਾ, ਤੇਰਾ ਪਰਦਾ ਤੇਰੇ ਨਾਲ, ਆਪਾਂ ਕਿਹੜਾ ਲੈਣੀ ਹੈ।
ਨਹੀਂ ਜਾ। ਬਹੁਤ ਚੰਗੀ ਆ।
ਹਾਂ, ਜੇ ਕੋਈ ਲਊਗਾ ਤਾਂ ਫਿਰ ਆਪਾਂ ਨੰਗਾ ਵੀ ਕਰਾਂਗੇ, ਕਿਉਂਕਿ ਵਾਧੂ ਆਪਾਂ ਹੈਰਾਨ ਨਹੀਂ ਕਰਨਾ, ਪਸ਼ੂ ਸਮਾਂ ਘੱਟ ਹੈ, ਸਾਰਿਆਂ ਦੀ ਬਾਈਆਂ ਦਾ ਮਾੜਾ ਮਾੜਾ ਹਾਲ ਪੁੱਛਣਾ।
ਹੂੰ
ਇਹ ਹਾਲ ਤਾਂ ਫਿਰ ਘਰੇ ਜਾ ਕੇ ਚੰਗੀ ਤਰ੍ਹਾਂ ਪੁੱਛਿਆ ਜਾਂਦਾ। ਜੇ ਕਿਸੇ ਨੇ ਵੀਡੀਓ ਘਰੇ ਬਣਾਉਣੀ, ਆਪਾਂ ਖੁੱਲੇ ਟਾਈਮ 'ਚ ਵਧੀਆ ਵੀ ਬਣਾ ਦਿੰਦੇ ਆ। ਇਹ ਨੂਰੀ ਨਸਲ ਹੈ ਜੀ, ਬੂਰ ਕੰਨੀ ਨੂਰੀ ਨਸਲ ਪਹਿਲਾਂ ਹੁੰਦੀਆਂ ਆਈਆਂ ਹੀ ਆ, ਹੁਣ ਟਾਮੀਆਂ ਟਾਮੀਆਂ ਮਿਲਦੀਆਂ ਨੇ ਮਾਲਾਂ 'ਚ, ਕਿਸੇ ਲਈ ਇੱਕ ਕਿਸੇ ਲਈ ਦੋ। ਨਸਲ ਇਹ ਵੀ ਵਧੀਆ, ਜਖਣਾਣੇ ਵਾਲੀ ਨਸਲ ਬੋਲਦੇ ਨੇ, ਕਿਉਂਕਿ ਦੁੱਧ ਨੂੰ ਵਧੀਆ ਤੇਜ਼ ਹੁੰਦੀਆਂ ਨੇ ਇਹ, ਜਿੰਨਾ ਪਾਵੇਂਗਾ ਉਨੀ ਕੱਢੀ ਜਾਵੇਗਾ।
ਹੂੰ ਹੂੰ ਸਹੀ ਗੱਲ ਆ।
ਹਾਂਜੀ, ਸੋਹਣੀ ਬੱਕਰੀ ਆ ਬਾਈ ਦੀ, ਬਹੁਤ ਵਧੀਆ ਜੀ। ਕੈ ਬੱਚੇ ਦਿੱਤੇ ਨੇ ਜੀ ਇਸ ਦਾ?
ਦੋ ਦਿੱਤੇ।
ਅੱਛਾ ਜੀ,
ਨੂਰੀ
ਇਹ ਹੈ ਜੀ ਲਾਲ, ਪੂਰੀ ਲਾਲ ਬੱਕਰੀ, ਵਧੀਆ ਅਵਲਕ ਜਿਹਨੂੰ ਕਹਿੰਦੇ ਨੇ ਅਵਲਕ, ਵਧੀਆ ਸਿੰਗੀ ਦੀ ਤੇ ਵਧੀਆ ਨੱਕ ਨਕੌੜਾ, ਸੋਹਣੀ ਸੁਨੱਖੀ, ਪੂਰੇ ਦੰਦੀ ਹੋ ਗਈ। ਮੇਰਾ ਖਿਆਲ ਆਰਡਰ ਵੀ ਬਹੁਤ ਚੰਗਾ ਹੈ ਬੱਕਰੀ ਦਾ, ਬਹੁਤ ਸੋਹਣਾ ਭਾਂਡਾ ਬਣੀ ਰਹੇ।
ਜਾਏ। ਹਾਂਜੀ ਹਾਂ।
ਕੈ ਸੂਏ ਹੋ ਗਈ ਜੀ ਇਹ?
ਇਹ ਦੂਜੀ ਹੈ ਜੀ।
ਭਲੂਣੇ ਸੂਈ ਹੈ ਜੀ, ਹੁਣ ਦੂਜੇ ਗਾਂ ਕ੍ਰਾਸ ਕਰਾਉਂਗੇ ਫਿਰ ਸੂਊਗੀ।
ਉਹ ਆਪਣੇ ਵਾਲੀ ਨਾਲ ਦੀ ਆ ਜਿਹੜੀ ਆਪਾਂ ਲਏ ਤੇ।
ਬਹੁਤ ਵਧੀਆ ਨਸਲਾਂ ਨੇ ਜੀ ਬਾਈ ਦੀਆਂ ਰੱਖੀਆਂ ਹੋਈਆਂ, ਰਾਮਪੁਰ ਸਰਦਾਰਾਂ ਵਾਲੀ ਦੇ ਬੰਦੇ ਦੀਆਂ, ਮੁਸਲਮਾਨ ਮੀਆਂ ਦੇ ਗੁੱਜਰਾਂ ਦੇ ਮੁੰਡੇ ਦੀਆਂ, ਕਾਲੀ ਪੱਗ ਵਾਲੇ ਦੀਆਂ। ਬਹੁਤ ਬਹੁਤ ਕਾਲੀ ਪੱਗ ਮੈਨੂੰ ਦੀ ਬਾਈ ਦੀ ਸੋਹਣੀ ਲੱਗਦੀ ਹੈ, ਗਲ 'ਚ ਚਿੱਟਾ ਪਰਨਾ, ਪਤਾ ਨਹੀਂ ਇਹਦਾ ਮੁੰਡਾ ਪਤਾ ਨਹੀਂ ਭਾਈ ਆ, ਮੈਂ ਜਾਣਦਾ ਘੱਟ ਆ।
ਹੂੰ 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 ਇਹ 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 ਭਾਂਜਾ ਮੁੰਡਾ ਆਪਣਾ।
ਹਾਂਜੀ, ਭਾਣਜਾ ਹਟਾਓ ਜੀ ਨੂੰ ਪਿੱਛੇ।
ਇਹ ਹੈ ਜੀ ਕਾਲੀ ਡੱਬੀ ਬੱਕਰੀ, ਅੰਬਰਸਰੀ ਜਿਹਨੂੰ ਬੋਲਦੇ ਤੇ ਪਹਿਲਾਂ ਜ਼ਮਾਨੇ 'ਚ ਬੁੜੇ ਚਾਰਿਆ ਕਰਦੇ ਆਪਣੇ, ਉਦੋਂ ਥੋੜੀਆਂ ਥੋੜੀਆਂ ਹੁੰਦੀਆਂ ਨੇ। ਕਹਿੰਦਾ ਮੈਂ ਅੰਮ੍ਰਿਤਸਰ ਤੋਂ ਬੱਕਰੀਆਂ ਲਿਆਇਆ ਵੀ ਚਾਰ ਚਾਰ ਪੰਜ ਪੰਜ ਜ਼ਿਮੀਂਦਾਰ ਵੀ ਰੱਖਦੇ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਸੀ, ਝਾਂਜਰਾਂ ਪਾ ਦਿੰਦੇ ਪੈਰਾਂ 'ਚ।
ਸਹੀ ਗੱਲ ਆ।
ਅਸੀਂ ਨਿੱਕੇ ਨਿੱਕੇ ਦੇਖਣ ਜਾਂਦੇ, ਉਹ ਬੁੜਾ ਬੱਕਰੀਆਂ ਲਿਆਇਆ, ਬਹੁਤ ਵਧੀਆ ਬੱਕਰੀਆਂ ਨੇ। ਚਲੋ ਇਹ ਥੋੜੀ ਜਿਹੀ ਕੱਦ ਛੋਟੀਆਂ, ਵਧੀਆ ਲੰਬੇ ਕਾਠ ਦੀਆਂ, ਪਤਲੀਆਂ ਹੱਡੀਆਂ ਦੀਆਂ ਲੰਬੀਆਂ ਲੰਬੀਆਂ ਬੱਕਰੀਆਂ ਹੁੰਦੀਆਂ ਸੁਨੱਖੀਆਂ, ਅੰਮ੍ਰਿਤਸਰ ਚੋਂ ਚੱਲੀਆਂ ਹੋਈਆਂ ਤੀਆਂ ਜੀ। ਬਹੁਤ ਵਧੀਆ ਜੀ ਬੱਕਰੀ ਬਾਈ ਦੀ। ਹਾਂ ਸਰਦਾਰ ਜੀ, ਗੱਲ ਕਰਦੇ ਆ ਤੁਹਾਡੇ ਨਾਲ, ਖੜ ਜਾਓ। ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਾ ਜੀ, ਬਸ ਠੀਕ ਆ, ਵਧੀਆ।
ਤੁਹਾਡਾ ਪਿੰਡ ਕਿਹੜਾ ਜੀ?
ਰਾਮਗੜ੍ਹ ਸਰਦਾਰਾਂ ਹੀ ਆ ਜੀ।
ਰਾਮਗੜ੍ਹ ਸਰਦਾਰ ਹੈ।
ਹਾਂ ਜੀ, ਨਾ, ਗੱਡੀ ਲੈ ਕੇ ਆਈ ਮੈਂ, ਡਰਾਈਵਰ।
ਜ਼ਿਮੀਂਦਾਰ ਹੋ ਜੀ? ਗੱਡੀ ਲੈ ਕੇ ਡਰਾਈਵਰ ਹੋ ਜੀ?
ਹਾਂ ਜੀ, ਹਾਂ ਜੀ।
ਤੁਹਾਨੂੰ ਬੜਾ ਸ਼ੌਂਕ ਹੈ ਮੇਲਿਆਂ 'ਚ, ਇਹਨਾਂ ਦੇ ਨਾਲੇ ਰਹਿੰਦੇ ਹੋ।
ਇਹ ਮੁੰਡੇ ਨੇ ਪਾਇਆ ਜੀ।
ਅੱਛਾ, ਇਹ ਮੁੰਡੇ ਨੇ ਪਾਇਆ ਜੀ ਨਾਲ?
ਇਹ ਮੁੰਡਾ ਜੀ ਆਪਣਾ ਇਹ।
ਇਹ ਮੁੰਡਾ ਜੀ ਤੁਹਾਡਾ?
ਹਾਂਜੀ ਹਾਂ। ਖੜ ਜਾ।
ਬਹੁਤ ਵਧੀਆ ਮੁੰਡਾ, ਗਰੀਬ ਹੈ ਵਿਚਾਰਾ, ਜਮੀ ਨਰਮ ਜਵਾਕ ਹੈ, ਬਹੁਤ ਬੋਲਬਾਣੀ ਇਹਦੀ ਸੁੱਚੀ ਹੈ ਜੀ।
ਹਾਂ ਲਿਆ
ਲਿਆਓ ਬੱਕਰਾ ਜੀ।
ਲਿਆ। ਖੜ ਜਾ ਪੁੱਤ, ਖੜ ਜਾ, ਖੜ ਜਾ ਉਰੇ ਤੂੰ। ਉਹ ਉਹ ਫੋਟੋ ਉਹ ਖੜ ਫਿਰ ਚੱਕਦੇ ਆ।
ਲਾਲ ਡੱਬਾ ਬੱਕਰਾ ਬਾਈ ਦਾ, ਬਹੁਤ ਵਧੀਆ ਨੱਕ ਨਕੌੜਾ ਜੀ, ਸੁਨੱਖਾ ਬੋਕ ਹੈ।
ਖੜ ਜਾ ਇੱਥੇ ਲੈ, ਇਹਦੇ ਨਾਲ ਖੜ, ਹੱਥ ਲਾ ਕੇ ਖੜ।
ਬਰੀਡ ਦੇ ਲਈ ਜਿਹਨੇ ਬੱਚੇ ਲੈਣੇ ਨੇ ਘਰੇ ਰੱਖਣ ਵਾਸਤੇ ਬਹੁਤ ਵਧੀਆ ਬੱਕਰਾ ਹੈ, ਕਿਉਂਕਿ ਇਹ ਜਿਹਿਆਂ ਦਾ ਵੀ ਮੁੱਲ ਪੈਂਦਾ ਹੈ।
ਹਾਂ।
ਨਿਰਾ ਪੂਰਾ ਕਾਲੇ ਦਾ ਮੁੱਲ ਕਾਲੇ ਦੀ ਥਾਂ ਪੈਂਦਾ ਹੈ, ਲਾਲ ਡੱਬੇ ਦਾ ਮੁੱਲ ਲਾਲ ਡੱਬੇ ਦੀ ਥਾਂ ਪੈਂਦਾ ਹੈ। ਇਹੋ ਜਿਹੇ ਚਾਹਵਾਨ ਲੋਕ ਨੇ ਜਿਹੜੇ ਮੇਰੇ ਮੁਸਲਮਾਨ ਭਾਈ ਬੰਬੇ, ਮਹਾਰਾਸ਼ਟਰ, ਗੁਹਾਟੀ ਦੇ ਸਾਡੇ ਲਈ ਫੋਨ ਆਉਂਦੇ ਨੇ ਦਿਨ ਰਾਤ, ਭਾਈ ਸਾਹਿਬ ਹਮਾਰੇ ਕੋ ਦਸ ਬੱਚੇ ਡੱਬੇ ਲੈ ਦੋ, ਭਾਈ ਸਾਹਿਬ ਹਮਾਰੇ ਕੋ ਗੁਲਾਬੀ ਕਲਰ ਮੇ ਲੈ ਦੋ। ਇਹ ਉਹਨਾਂ ਚੀਜ਼ਾਂ ਦੇ ਵੀ ਮੁੱਲ ਪੈਂਦੇ ਨੇ। ਹਰ ਕੋਈ ਇਨਸਾਨ ਆਪੋ ਆਪਦੀ ਥਾਂ ਤੇ ਬੜਾ ਹੈ। ਇਹਦਾ ਮੁੱਲ ਇਹਦੇ ਨਾਲ ਹੈ ਜੀ। ਤੇਰਾ ਜਾਨਵਰ ਬਹੁਤ ਸੋਹਣਾ ਹੈ ਤੇ ਇਹਨੂੰ ਹਿੱਕ ਦੇ ਨਾਲ, ਗਲ ਦੇ ਨਾਲ ਲਾ ਕੇ ਰੱਖੀ, ਗਲ ਦਾ ਹਾਰ ਬਣਾ ਕੇ ਰੱਖੀ ਹੈਂ। ਮਹਾਰਾਜ ਦੀ ਤੰਦਰੁਸਤੀ ਬਣਾਈ ਰੱਖੇ ਪ੍ਰਮਾਤਮਾ। ਬਹੁਤ ਸੋਹਣਾ ਤੁਹਾਡਾ ਮਾਲ ਹੈ ਜੀ। ਰਾਮਪੁਰ ਸਰਦਾਰਾਂ ਵਾਲੀ ਦੇ ਬੰਦੇ ਨੇ ਤੇ ਰਾਮਗੜ੍ਹ ਆਸਮੇ ਗੁੱਜਰ ਦੇ ਰਿਸ਼ਤੇਦਾਰ ਨੇ, ਬੱਗੇ ਸੰਘਾਣੀ ਦੇ ਵੀ ਰਿਸ਼ਤੇਦਾਰ ਨੇ।
ਰਾਮਗੜ੍ਹ।
ਤੇ ਮੇਰਾ ਖਿਆਲ ਵੀਡੀਓ ਬਣ ਗਈ ਹੋਣੀ ਚੌਦਾਂ ਮਿੰਟ ਦੀ ਜੀ,
ਬਸ ਦੋ ਮਿੰਟ ਦੀ ਹੋਰ ਬਣਾ।
ਦੋ ਮਿੰਟ ਦੀ ਹੋਰ ਬਣਾਈਏ ਜੀ। ਵਾਹ ਜੀ ਵਾਹ, ਤੁਸੀਂ ਮੈਨੂੰ ਉੱਥੇ ਵੀ ਮਿਲੇ ਤੇ ਕੱਲਰਕੋਟ, ਮੈਂ ਇੱਕ ਥੋਤੋਂ ਹਾਂ ਮੁੰਡਾ ਹੀ, ਮੈਂ ਤੁਹਾਡੀਆਂ ਬੱਕਰੀਆਂ 'ਚ ਵੜਿਆ ਜਾਂਦਾ ਜਾਂਦਾ ਪਿੰਡ ਨੂੰ ਜਾਂਦਾ ਸੀ ਵੀਡੀਓ ਬਣਾ ਕੇ ਲੋਕਾਂ ਦੀ।
ਹਾਂ ਜੀ, ਕੱਲ ਕੋਲ ਮੁੰਡਾ ਮੁੰਡਾ ਹੀ ਗਿਆ ਸੀ, ਮੈਂ ਨਹੀਂ।
ਤੁਹਾਡਾ ਮਾਲ ਸੂਏ ਦੀ ਜੜ 'ਚ ਖੜਾ ਸੀ, ਚਾਹ ਤਰੀ ਬੈਠੇ ਦੇ ਮੁੰਡੇ ਕਹਿੰਦੇ ਬਾਬਾ ਆਈ ਮੜ ਜਾ, ਚਾਹ ਪੀ ਕੇ ਜਾਈ, ਕਿਉਂ ਜਾਣ ਪਛਾਣ ਲਿਕੜੀ ਇਹਨਾਂ ਨਾਲ। ਮੇਰੇ ਕੁਦਰਤੀ ਤੁਹਾਡੀ ਇੱਕ ਬੱਕਰੀ ਪਸੰਦ ਆ ਗਈ, ਲਾਲ ਰੱਤੀ ਜਮਾ ਲਾਲ ਲੋਹੀ ਗੋਰੀਆਂ ਗਾਇਆਂ ਵਰਗੀ। ਮੈਂ ਮੁੰਡੇ ਨੂੰ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਬਾਈ ਆ ਬੱਕਰੀ ਵੇਚਦੇ? ਕਹਿੰਦਾ ਜੀ ਚਾਲੀ ਹਜ਼ਾਰ ਮੰਗਦੇ ਆ। ਮੈਂ ਤੋਬਾ ਤੋਬਾ, ਇੰਨਾ ਮੁੱਲ ਪਤੰਦਰਾ। ਕਹਿੰਦਾ ਲਾਣੇਦਾਰਾ ਥੱਲੇ ਝੋਲਾ ਖੋਲ ਕੇ ਦੇਖ। ਜਦ ਮੈਂ ਝੋਲਾ ਖੋਲਿਆ ਜੀ, ਚਲੋ ਮੇਰੇ ਪਸੰਦ ਆ ਗਈ, ਵਧੀਆ ਤੀ ਬੱਕਰੀ, ਮਹਾਰਾਜ ਨੂੰ ਬਣਾਈ ਰੱਖੇ। ਕੁਦਰਤੀ ਜੀ ਮੇਰਾ ਹੋ ਗਿਆ ਉਹਦੇ ਨਾਲ ਬੰਦੇ ਨਾਲ ਸੌਦਾ, ਤੇਰੇ ਮੁੰਡੇ ਨਾਲ। ਇਹ ਡਰਦਾ ਰਿਹਾ ਵੀ ਕਿਤੇ ਠੱਗ ਚੋਰ ਨਾ ਹੋਵੇ, ਇਹ ਮੈਨੂੰ ਨਹੀਂ ਜਾਣਦਾ ਸੀ, ਮੈਂ ਇਹਨੂੰ ਨਹੀਂ ਜਾਣਦਾ ਸੀ। ਪਹਿਲੀ ਵਾਰ ਸਾਡਾ ਸਰਪੰਚ ਹੋਇਆ ਇਹਦੇ ਨਾਲ। ਉਹ ਬੱਕਰੀ ਦਾ ਜੀ ਕਰਦੇ ਕਰਾਉਂਦੇ ਇਹ ਪੈਂਤੀ ਤੇ ਆ ਗਿਆ, ਮੈਂ ਅਠਾਈ ਤੋਂ ਉਨੱਤੀ ਤੇ ਵਗ ਗਿਆ, ਤੀਹ ਤੇ ਵਗ ਗਿਆ, ਬੱਤੀ ਹਜ਼ਾਰ ਦੀ ਬੱਕਰੀ ਇਹ ਬੰਦੇ ਤੋਂ ਜੀ ਮੈਂ ਲੈ ਲਈ।
ਮੇਰੇ ਲਵੇ ਨਹੀਂ ਸੀ ਜੀ ਪੈ- ਜੇਬ 'ਚ ਪੈਸਾ।
ਕੁੱਲੀਆਂ ਆਪਾਂ ਖਰੀਆਂ ਪੁੱਤ ਮੰਗਾਈਆਂ ਨੇ, ਕਿਹਾ ਸੀ ਆਪਾਂ ਕਹਿੰਦਾ ਨਾ ਉਹਦਾ ਫੋਨ ਕਰਨੀ ਵੀ ਕੁੱਲੀਆਂ ਸਾਡੀ ਇੰਨੀਆਂ ਬੱਕਰੀਆਂ
ਮੈਂ ਆਖਿਆ ਮੈਂ ਬੱਗੇ ਨੂੰ ਜਾਣਦਾ, ਮੱਟੀ ਨੂੰ ਜਾਣਦਾ, ਫਲਾਣੇ ਨੂੰ ਜਾਣਦਾ, ਇਹਨੇ ਯਕੀਨ ਜਾਂ ਨਹੀਂ ਕਰਿਆ।
ਮੈਨੂੰ ਗਾਨੀਆਂ ਮੰਗਾ ਦੇ।
ਕੁਦਰਤੀ ਨਿਕਲਿਆ ਮੱਟੀ, ਉਹ ਕਹਿੰਦਾ ਰਾਜੂ ਲਵਾਰੀਆ ਭਾਈ ਨੂੰ ਬੱਕਰੀ ਦੇ ਦੇ, ਪੈਸੇ ਆਪਣੀ ਕੋਠੀ 'ਚ ਨੇ,
ਗਾਣੀਆਂ ਮੰਗਾਉਣੀਆਂ। ਮੈਂ ਵੀ ਬੱਕਰੀਆਂ ਬਾਬੇ ਨੇ ਕਿਹਾ, ਬਾਬੇ ਦੇ ਗਲ
ਬਾਬਾ ਤਾਂ ਮੈਨੂੰ ਮੰਗਾ ਦੇਣੇ ਉਹਨੇ।
ਕਿਤੇ ਨਹੀਂ ਜਾਂਦੇ। ਚਲੋ ਇਹਨੇ ਬੱਕਰੀ ਜੀ ਮੈਨੂੰ ਬੱਤੀ ਹਜ਼ਾਰ ਦੀ ਵਿਚਾਰੇ ਨੇ
ਔਰ ਮੈਨੂੰ ਵੀ ਬਾਬੇ ਨੇ ਮੰਗਾ ਕੇ ਦੇਣੀ।
ਉਹਨਾਂ ਨੇ ਵੀ ਕਿਹਾ ਦੂਜਿਆਂ ਨੂੰ ਆ ਨਜ਼ਾਰਿਆਂ ਨੂੰ
ਫੜਾਤੀ। ਉਦੋਂ ਬਾਅਦ ਜੀ ਮਹੀਨੇ ਦਾ ਕਰਾਰ ਲੰਘ ਗਿਆ, ਦਸ ਦਿਨ ਉੱਤੋਂ ਦੀ ਲੰਘ ਗਏ।
ਦਸ ਗਾਨੀਆਂ ਉਹਨਾਂ ਨੂੰ ਕਿਹਾ।
ਮੇਰਾ ਉਹ ਮੁੰਡਾ ਕਹਿੰਦਾ ਵੀ ਉਹਨਾਂ ਨੇ ਪੈਸਿਆਂ ਦਾ ਇੰਤਜ਼ਾਮ ਕਰਕੇ ਆਉਂ ਸੁੱਤਾ ਪਿਆ।
ਮੰਗਾ ਲੈ, ਮੈਂ ਹੀ ਮੰਗਾਉਣੀਆਂ ਇਹਦੀਆਂ ਬਾਬੇ ਕੋਲ ਜਨਾਨੀਆਂ ਮੰਗਾਉਣੀਆਂ
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਕੁਛ ਦੋਜੀ ਤੋਂ ਫੜਦੇ ਆ, ਕੁਛ ਦੋ ਮੇਮਨੇ ਵੇਚਦੇ ਆ, ਕਰਦੇ ਆ, ਮੇਰੇ
ਹਾਂ, ਮੰਗਵਾ ਲਓ, ਨਾ ਹੋਵੇ ਵੱਡੀ ਘੁੰਗਰੂ ਵਾਲੀ।
ਨਾ ਨਾ ਬੋਰਾਂ ਵਾਲੀਆਂ ਮੰਗਾਉਣੀਆਂ।
ਖਿਆਲ ਹੈ ਪੈਸੇ ਬਣ ਗਏ ਜੀ। ਮੈਂ ਪੈਸਿਆਂ ਨੂੰ ਮਾਰਿਆ ਫੋਨ ਅਸਮੇ ਦੇ ਮੁੰਡੇ ਨੂੰ, ਮੈਂ ਬਾਈ ਬੱਗੇ ਤੇਰੇ ਰਿਸ਼ਤੇਦਾਰਾਂ ਦੇ ਮੈਂ ਪੈਸੇ ਦੇਣੇ।
ਹਾਂ,
ਕਹਿੰਦਾ ਬਾਈ ਰਾਜੂ ਮੇਰੇ ਘਰੇ ਹੀ ਆ ਜਾ, ਮੇਰੇ ਰਿਸ਼ਤੇਦਾਰ ਇੱਥੇ ਹੀ ਬੁਲਾ ਲਓ।
ਇਹ ਵਧੀਆ ਕੰਮ ਸਹੀ ਹੈ ਜੀ।
ਇਹ ਵਧੀਆ ਹੈ।
ਤਾਂ ਜੀ ਮੈਂ ਪਹੁੰਚਿਆ ਮੋਟਰਸਾਈਕਲ ਤੇ, ਉਹਨੇ ਰਿਸ਼ਤੇਦਾਰ ਉਹਦੇ ਘਰੇ ਬੁਲਾ ਲਏ।
ਇਹ ਬੱਕਰੀ ਦੇ ਕੰਡਾ ਕੁੰਡਾ ਲੱਗਾ ਹੋਵੇ ਨਹੁੰ ਚ ਇਹਨਾਂ ਨਿੱਕਾ ਜਿਹਾ।
ਮੇਰੇ ਖਿਆਲ ਤੂੰ ਵੀ ਤੀ, ਆਹ ਮੁੰਡਾ ਵੀ ਤੀ, ਇੱਕ ਬਾਈ ਹੋਰ ਤੀ, ਤੂੰ ਤੀ।
ਆਹ ਵਧੀਆ ਨਿੱਕਾ ਜਿਹਾ
ਬਾਗੇ ਜੀ ਆਪਾਂ ਇਹਨਾਂ ਦੇ ਹੱਥ ਬੰਨ ਕੇ, ਬੜਾ ਲਾਣੇਦਾਰ ਖੜਾ ਹੈ, ਦੁੱਧ ਵਰਗੇ ਹੱਥ ਬੰਨ ਕੇ ਬੱਤੀ ਹਜ਼ਾਰ ਰੁਪਏ ਜੀ ਇਹਨਾਂ ਦੇ ਆਪਾਂ ਗਣਿਆ ਕੇ ਆਏ।
ਪਿਆਰਾ ਜਿਹਾ।
ਛੋਟਾ
ਠੀਕ ਹੈ ਜੀ।
ਇਸ ਬੰਦੇ ਨੇ ਮੇਰੀ ਇੱਜ਼ਤ ਕਰੀ ਜੀ, ਮੋੜ ਕੇ ਮੈਨੂੰ ਹਜ਼ਾਰ
ਨਜ਼ਾਰੇ ਸੀ ਸਾਡੇ।
ਹੱਕ ਬੰਨੇ ਅਸੀਂ ਮੇਲੇ ਆਏ ਸੀ।
ਰੁਪਇਆ ਛੱਡ।
ਹਾਂ, ਮੇਲੇ ਆਏ ਇੱਥੇ ਮੜਾਲੀ ਵੀ ਅੱਧੇ ਲਹਿਰ ਕੱਢੀ ਦਸ ਵਜੇ ਨੂੰ।
ਮੈਂ ਦੜਬੇ ਤੋਂ ਮਲੇਰਕੋਟਲੇ ਪਹੁੰਚਿਆ ਸੀ ਸੰਘੈਣ ਪਿੰਡ। ਤਾਂ ਜੀ ਇਹਦੇ ਨਾਲ ਮੇਰਾ ਬੰਦੇ ਨਾਲ ਸੌਦਾ ਵੀ ਬਣ ਗਿਆ ਤੇ ਇੱਕ ਬੱਕਰੀ ਦਾ, ਬਹੁਤ ਵਧੀਆ ਬੱਕਰੀ ਲੈ ਗਿਆ ਮੈਂ, ਮੇਰੇ ਘਰੇ ਮੇਰੀਆਂ ਬੱਕਰੀਆਂ 'ਚ ਰੱਖੀ ਹੋਈ ਹੈ, ਉਹ ਮੇਰੇ ਪਸੰਦ ਆ ਗਈ।
ਉਹ ਨਿਆਣਾ ਵਾਲੇ ਉਹ ਲੈ ਕੇ ਗਿਆ, ਕਹਿੰਦਾ ਤੂੰ ਮਗਰਨੀਆਂ ਚਾਰ ਆ ਮਗਰਨੀਆਂ ਜਾ ਬਾਬੇ ਦੇ ਮਰ ਜਾ।
ਤਾਂ ਜੀ Raju Goat Farm Dirba Punjab.
ਗੱਲ ਤੱਕੀਏ ਵੀ ਕਹਿੰਦਾ ਤੂੰ ਮਗਰਨੀਆਂ।
ਤਾਂ ਜੇ ਕਿਸੇ ਮੇਰੇ ਬਾਈ ਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੋਵੇ ਤਾਂ ਸੰਪਰਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।
ਅਸੀਂ ਦੇਖ ਲਾ ਸਾਰੇ ਮੇਲੇ ਦੇਖੇ ਆ।
ਗਰੀਬ ਜਿਹਾ ਬੰਦਾ, ਮੇਰਾ ਚੈਨਲ ਚੱਲ ਪੂਗਾ ਤੁਹਾਡੇ ਆਸਰੇ।
ਜਾਣਾ ਜਾਣਾ ਮੇਲਾ ਸਾਰੇ।
ਤੇ ਆ ਬਾਈ ਦਾ ਮਾਲ ਹੈ ਜੀ, ਜਿਹਨੂੰ ਚੰਗਾ ਲੱਗੇ ਤਾਂ ਬਾਈ ਨਾਲ ਲੈਣ ਦੇਣ ਦੀ ਵੀ ਗੱਲਬਾਤ ਕਰਿਆ ਕਰੋ, ਉਧਰੋਂ ਉਧਰ ਹੀ ਵੇਚ ਲੈ ਵੀ ਕਰਦਾ ਬਾਈ। ਹੱਥ ਬੰਨ ਕੇ ਮੇਰੇ ਬਾਈਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।